ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਨੂੰ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਵਾ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਤੁਸੀਂ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਨੂੰ ਗਏ ਉਸ ਰੋਡ ਦੇ ਉੱਤੇ ਘੱਲ ਖੁਰਦ ਪਿੰਡ ਆਉਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਤੁਹਾਨੂੰ ਦਿਖਾਉਣੇ ਆ ਮਿੱਤਰੋ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈ ਕੇ ਦਊਂਗਾ। ਇੱਕ ਬੂਰੀ ਨੀਲੀ ਰਾਵੀ ਦੀ ਤੋਕੜ ਝੋਟੀ ਵਿਖਾਊਂਗਾ, ਇੱਕ ਹੋਰ ਮੈਂਹ ਤੋਕੜ ਕੱਟੀ ਵਾਲੀ ਜਿਹਦੇ ਮਗਰ ਕੱਟੀ ਆ ਬਹੁਤ ਜ਼ਬਰਦਸਤ, ਤੇ ਇੱਕ ਵੱਡੀ ਮੈਂਹ ਪੂਰੀ ਸੱਜਰ ਸੂਣ ਵਾਲੀ। ਆਪਾਂ ਵੱਡੀ ਮੈਂਹ ਤੋਂ ਸ਼ੁਰੂਆਤ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਰਮੀ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਵਧੀਆ ਵਧੀਆ ਬਾਈ ਜੀ।
ਸਿਹਤਾਂ ਘਰ ਪਰਿਵਾਰ ਬਾਈ?
ਹਾਂਜੀ ਹਾਂਜੀ ਵਧੀਆ, ਕਿਰਪਾ ਮਾਲਕ ਦੀ।
ਠੀਕ ਆ। ਤੇ ਰਮੀ ਬਾਈ ਇਹ ਮੈਂਹ ਕਿੰਨੇ ਦਿਨ ਲੈਂਦੀ ਵੱਡੀ ਬਾਈ?
ਇਹਦੇ 26 ਤਰੀਕ ਨੂੰ ਦਿਨ ਪੂਰੇ ਆ ਜੀ।
26 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, ਕੱਲ ਨੂੰ 25, ਪਰਸੋਂ ਦਿਨ ਪੂਰੇ ਇਹਦੇ।
ਠੀਕ ਆ ਬਾਈ। ਤੇ ਬਾਈ ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ, ਇਹਨੇ ਚੌਥਾ ਸੂਆ ਸੂਣਾ ਬਾਈ।
ਚੌਥਾ ਸੂਆ ਐਤਕੀ ਸੂਣਾ। ਕੀ ਰਿਕਾਰਡ ਆ ਰਮੀ ਬਾਈ ਇਹਦੇ ਦੁੱਧ ਦਾ?
ਹਾਂਜੀ ਹਾਂਜੀ ਸੂਣਾ। ਇਹਨੇ 15 ਕਿਲੋ ਦੁੱਧ ਨੈਟ ਕੰਡੇ ਤੋਲਮਾ ਪਾਇਆ ਬਾਈ, ਪਿੰਡੋਂ ਹੀ ਲਈ ਆਪਾਂ।
ਪਿੰਡੋਂ ਹੀ ਲਈ ਆ, 15 ਕਿਲੋ ਦੁੱਧ ਐਨ ਕੰਡੇ ਤੇ ਚੜਾਇਆ ਹੋਇਆ ਹੈ।
ਹਾਂਜੀ ਹਾਂ, ਐਤਕੀ ਦੁੱਧ ਹਾਂ 16-17 ਕਿਲੋ ਦੀ ਉਮੀਦ ਹੈ ਐਤਕੀ।
ਲੇਵਾ ਲੂਵਾ ਬੜਾ ਜ਼ਬਰਦਸਤ ਆ ਮੈਂ ਦਾ ਹਨਾ ਬਾਈ। ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਰਮੀ ਬਾਈ ਰੇਟ ਕੀ ਰਹੂਗਾ ਇਹਦਾ ਵੀਰੇ?
ਇਹਦਾ 1,40,000 ਰੁਪਇਆ ਮੁੱਲ ਹੈ ਜੀ।
1,40,000 ਰੁਪਏ ਮੁੱਲ ਆ, ਲਾਡ ਪਿਆਰ ਇਹਦੇ ਵਿੱਚੋਂ।
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਕੱਢਿਓ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ 15 ਕਿਲੋ ਦੁੱਧ ਇਹਨੇ ਕੰਡੇ ਦੇ ਉੱਤੇ ਚੜਾਇਆ ਹੋਇਆ ਕਰਮਾਂ ਵਾਲੀ ਨੇ। ਕੋਈ ਕਹਿਣ ਵਾਲੀ ਗੱਲ ਨਹੀਂ, ਤੁਹਾਨੂੰ ਵੀ ਮੈਂਹ ਦੱਸੂਗੀ ਵੀ ਵਾਕਿਆ ਹੀ ਮੈਂਹ ਨੇ ਜਿਹੜਾ ਦੁੱਧ ਦਿੱਤਾ ਹੋਇਆ। ਹਾਂ ਇਹਦਾ ਹੁਣ ਵੇਖੋ ਤੁਸੀਂ ਕਿਰਾਂ ਦੀ ਪਿੱਠ ਪੂੜਾ ਖੜਨੀ ਖੁੜਨੀ, ਲੇਵਾ ਲੂਵਾ, ਥਣ ਦਾ ਸਾਈਜ਼, ਕੁਆਲਿਟੀ ਜਿਹੜੀ ਆ ਉਹ ਵੀ ਤੁਹਾਨੂੰ ਗਵਾਹੀ ਭਰੂਗੀ। ਹਾਂ ਵੇਖੋ ਮਿੱਤਰੋ ਤੁਰਦੀ ਲਿਆ ਵੀਰੇ ਮੋੜਦਾ ਬਾਈ, ਸੋਹਣਾ ਜਿਹੜਾ ਤਿਆਰੀ ਕੀਤੀ ਹੋਈ ਹੈ ਕਰਮਾਂ ਵਾਲੀ ਨੇ। ਲਿਆ ਵੀ ਰਮੀ ਵੀਰੇ, ਲੇਵਾ ਲੂਵਾ ਜਿਹੜਾ ਪੂਰਾ ਚੰਗਾ ਤਿਆਰ ਕਰਕੇ ਇਹਨੇ ਢਾਂਚੇ ਤੇ ਜ਼ਬਰਦਸਤ ਤਿਆਰ ਹੋਣਾ ਤੇ ਫੇਰ ਇਹਨੇ ਸੂਣਾ ਕਰਮਾਂ ਵਾਲੀ ਨੇ ਮਿੱਤਰੋ। ਖੜਨੀ ਖੁੜਨੀ ਮੈਂਹ ਦੀ ਕਮਾਲ ਆ। ਲੇਵਾ ਵੇਖੋ ਤੁਸੀਂ ਕਿੱਡਾ ਚੰਗਾ ਕਰਮਾਂ ਵਾਲੀ ਨੇ, ਵੇਖੋ ਦੇਖੋ ਕਿਰਨ ਐਨ ਪਿਆ ਨਾ ਖਿੜਵਾ। ਓਕੇ ਬਣਦੇ ਵੀਰੇ ਰਮੀ। 1,40,000 ਰੁਪਈਆ ਰੇਟ ਆ, ਮੰਗਣ ਦਾ ਫਰਜ਼ ਆ ਕਿਉਂਕਿ ਲੋਕ ਕਈ ਬੰਦੇ ਆਪਦੀਆਂ ਮਹੀਆਂ ਵੇਖ ਲੈਣ ਤੇ ਹੁਣ ਆ ਮੈਂਹ ਨੂੰ ਵੇਖ ਲੈਣ ਭਰਾਵੋ, ਫਿਰ ਕਹਿ ਦਿੰਦੇ ਅਗਲਾ ਫੋਨ ਨਹੀਂ ਆਉਂਦਾ, ਕਿਉਂਕਿ ਮੈਂਹ ਦਾ ਫੋਨ ਆਊਗਾ ਉਦੋਂ ਜਦੋਂ ਮੈਂਹ ਦੀ ਕੁਆਲਿਟੀ ਦੇ ਪੈਸੇ ਮੰਗੇ ਹੋਣ।
ਮੈਂ ਤਾਂ ਬਈ ਕੱਦ ਕਾਠ ਤੇ ਪਿੱਠ ਪੁੜਾ ਤੇ ਲੇਵਾ ਵੇਖ ਮੰਨ ਲਾ, ਇਹ ਪਾਸ ਬਾਹਲੀ ਚੰਗੀ ਤਿਆਰੀ ਹੈ।
ਤਿਆਰੀ ਬਹੁਤ ਚੰਗੀ ਮੈਂਹ ਦੀ ਹੈ ਨਾ ਬਾਈ।
ਹਾਂਜੀ,
ਬਾਈ 2 ਨੰਬਰ ਤੇ ਫਿਰ ਬੂਰੀ ਵੀਰੇ ਆ ਬਾਈ ਸਾਫ।
ਇਹ ਤੋਕੜਾ ਬਾਈ।
ਠੀਕ ਆ।
ਹਾਂਜੀ।
ਤੇ ਗੱਬਣ ਗੁੱਬਣ ਕੋਈ ਵੀਰੇ?
ਗੱਬਣ ਵੀਰੇ ਆਪਾਂ ਤਾਂ ਨਹੀਂ ਮੰਨ ਲਓ ਕੋਈ ਗਾਰੰਟੀ ਦਿੰਦੇ, ਪਰ ਮਹੀਨਾ ਸਵਾ ਮਹੀਨਾ ਹੋ ਗਿਆ ਬਣੀ ਨੂੰ।
ਠੀਕ ਆ ਵੀ ਜਿੱਥੋਂ ਲਈ ਉਹਨਾਂ ਨੇ ਦੱਸਿਆ ਹੈ।
ਹਾਂਜੀ ਹਾਂਜੀ, ਦੱਸਿਆ ਜੀ।
ਤੇ ਠੀਕ ਆ ਵੀਰੇ, ਦੁੱਧ ਕਿੰਨਾ ਬਾਈ?
ਦੁੱਧ 6 ਕਿਲੋ ਹੈ ਜੀ।
ਮਿਲਦੀ ਕਿਵੇਂ ਆ ਵੀਰੇ?
ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ, ਆਪਣੇ ਘਰੇ ਮਾੜਾ ਜਿਹਾ ਟੀਕਾ ਲਾਉਣਾ ਪੈਂਦਾ, ਜਮਾਂ ਥੋੜਾ ਜਿਹਾ ਲਾ ਕੇ ਤੇ ਪਰ ਪੈਰ ਵੀ ਨਹੀਂ ਪੜਦੀ, ਬਾਲਟੀ ਰੱਖ ਕੇ ਚੋਈ ਦੀ।
ਸੀਲ ਆ ਚੋਣ ਨੂੰ ਹਨਾ?
ਚੋਣ ਨੂੰ ਸੀਲ, ਚੋਣ ਚਵਾਈ ਵੀ ਬਹੁਤ ਸਾਫ ਆ।
ਠੀਕ ਆ, ਮਲੰਗ ਨਵਾਂ ਝੋਟੀ ਦਾ ਹਨਾ।
ਪਹਿਲਾ ਸੂਆ ਹੀ ਸੂਈ ਆ ਜੀ।
ਤੇ ਇਹ ਕਿੰਨੇ ਦੀ ਦੇ ਦੇਂਗੇ ਰਮੀ ਵੀਰੇ?
ਇਹ 60,000 ਰੁਪਏ ਦੇ ਦਾਂਗੇ ਵੀ।
ਠੀਕ ਆ, ਕੱਢੀ ਬਾਹਰੋਂ, ਕੱਟੀ ਲੈਣ ਨਾਲੋਂ ਤਾਂ ਚੰਗੀ ਆ ਯਾਰ।
ਹਾਂ ਬਾਈ, ਕੱਟੀ ਨਹੀਂ 60,000 ਤੋਂ ਘੱਟ ਮਿਲਦੀ ਚੰਗੀ ਜੇ ਨੀਲੀ ਰਾਵੀ ਲੈਣੀ ਹੋਵੇ।
ਹਾਂ, 45 50 ਦੀ ਤਾਂ ਦਿੰਦਾ ਹੀ ਆ ਅਗਲਾ। ਲੈ ਵੀ ਮਿੱਤਰੋ, ਬੂਰੀ ਤੇ ਨੀਲੀ ਤੇ ਰਾਵੀ। ਲੈ ਜਾ ਵੀਰੇ ਮੋੜ। ਨਵਾਂ ਹਾਣਾ, ਤਿਲਾਂ ਵਾਲੀ ਬੂਰੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ, 6 ਕਿਲੋ ਦੁੱਧ ਆ। ਲਿਆ ਵੀਰੇ।
ਨੀਲੀ ਦੀ ਕੱਟੀ ਬਾਹਲੀ ਚੰਗੀ ਦਿੱਤੀ ਸੀ ਇਹਨੇ ਪਿਛਲੇ ਸੂਏ ਰਬਾਕਸ਼ ਦੀ।
ਇਹਨੇ ਹੈ ਉਹ ਫਿਰ ਕੱਟੀ ਦਿੱਤੀ ਨਹੀਂ ਉਹਨਾਂ ਨੇ?
ਹਾਂ ਆਵੇ ਵੀਡੀਓ, ਕੱਟੀ ਨਹੀਂ ਦਿੱਤੀ, ਆਵੇ ਵੀਡੀਓ ਹੈਗੀ ਕੱਟੀ ਦੀ ਆਪਣੇ ਫੋਨ 'ਚ।
ਠੀਕ ਆ ਵੀਰੇ। ਆ ਪੂਛ ਚੱਕੀ ਮਾੜਾ ਜਿਹਾ, ਲੇਵਾ ਵਿਖਾ ਦਈਏ।
ਐਡੀ ਧਾਰੀ ਵਾਲੀ ਕੱਟੀ ਸੀ ਟੌਪ ਦੀ।
ਥਣ ਥੁਣ ਵਾਕਿਆ ਹੀ ਬਹੁਤ ਚੰਗਾ ਹਨਾ ਬਾਈ। ਬਾ ਠੀਕ ਆ,
ਸਾਫ ਬਹੁਤ ਲੇਵੇ ਜੀ, ਦਿਖਾ ਦਈਏ ਕੋਲੋਂ ਪਤਾ।
ਓਕੇ ਓਕੇ, ਬਾ ਵਿਖਾ ਤੇ ਚਾਰੇ। ਤੇ ਵੀਰੇ ਜਿਹੜੀ ਇਹਦਾ ਰੇਟ 60,000 ਮਾਨਤਾਨ ਹੋ ਜਾਊਗਾ ਵੀਰੇ?
ਹਾਂਜੀ, ਮਾਨਤਾਨ ਕਰ ਦਿਆਂਗੇ ਵੀਰੇ।
ਠੀਕ ਆ। ਤੇ ਵੀਰੇ ਜਿਹੜੀ ਉਹ ਲਾਸਟ ਤੇ ਕਾਲੀ ਮੈਂ?
ਇਹਦੇ ਥੱਲੇ ਬਈ 8.5 8 ਕਿਲੋ ਦੁੱਧ ਨੈਟ ਆ, ਕੰਡੇ ਤੋਲ ਮੈਂ ਇਹਦੇ ਥੱਲੇ।
ਠੀਕ ਆ ਬਾਈ।
ਹਾਂਜੀ।
ਤੇ ਇਹ ਬਣੀ ਬੁਣੀ ਕੋਈ ਵੀਰੇ?
ਬਣੀ ਇਹ ਨਹੀਂ ਬਣੀ ਬਈ ਹਜੇ।
ਠੀਕ ਆ ਵੀਰੇ।
ਹਾਂਜੀ।
ਤੇ ਚੋਣ ਚਾਣ ਨੂੰ ਇਹ ਵੀ ਠੰਡੀ ਆ ਬਾਈ?
ਚੋਣ ਬਾਹਲੀ ਚੰਗੀ ਚੋਣ ਆ।
ਕੱਟੀ ਆਹ ਇਹਦੀ ਬਾਈ?
ਹਾਂ, ਕੱਟੀ ਤਾਂ ਇਹਦੀ ਆ, ਪਰ ਮਿਲਦੀ ਇਹ ਪਹਾੜੇ ਤੇ ਆ, ਉਹ ਹੁਣੇ ਚੋ ਕੇ ਦਿਖਾ ਦਿਆਂਗੇ ਥਾਪੀ ਤੇ।
ਠੀਕ ਆ, ਕੱਟੀ ਬੜੀ ਜ਼ਬਰਦਸਤ ਆ ਹਨਾ ਬਾਈ।
ਬਹੁਤ ਚੰਗੀ ਕੱਟੀ ਬਈ, ਤੇ ਮੱਝ ਚੋਣ ਵੀ ਬਾਹਲੀ ਚੰਗੀ ਆ।
ਤੋਰੀ ਬਾਈ। ਮੈਂ ਹੈ ਸੀਲ ਆ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ, ਵਾਕਈ ਮੈਂ ਦਾ ਟਿਕਾਣਾ ਬਹੁਤ ਚੰਗਾ, ਦੇਖ ਸਕਦੇ ਹੋ ਤੁਸੀਂ। ਲਿਆ ਵੀਰੇ, ਇਹ ਕਿੰਨੇ ਦੀ ਦੇ ਦਈਏ ਰਮੀ ਬਾਈ?
ਇਹ ਬਾਈ ਕੱਲੀ ਮੱਝ ਆਪਾਂ ਦੇ ਦਿਆਂਗੇ 70,000 ਦੀ, ਤੇ ਜੇ ਨਾਲ ਕੱਟੀ ਲੈਣੀ ਆ ਫਿਰ 80,000 ਦੀ।
ਹੂੰ ਹੂੰ ਠੀਕ ਹੈ, ਕੱਲੀ ਮੈਂ ਦੇਵਾਂਗੇ 70,000 ਦੀ, ਜੇ ਨਾਲ ਕੱਟੀ ਲੈਣੀ ਫਿਰ 80,000 ਦੀ ਹੈ।
ਹਾਂ, ਕਿਉਂਕਿ 15,000 ਕੱਲੀ ਕੱਟੀ ਦਾ ਦਿੰਦੇ ਸੀ ਆਪਾਂ ਨੂੰ, ਉਵੇਂ ਆਪਾਂ 10,000 ਚ ਕੱਟੀ ਸਣੇ ਦੇ ਦਿਆਂਗੇ।
ਠੀਕ ਆ ਵੀਰੇ, ਠੀਕ ਆ ਬਈ, ਓਕੇ। ਆਹੋ ਯਾਰ, ਮੈਂ ਕੱਟੀ ਵੀ ਬਣਨ ਵਾਲੀ ਆ ਮਗਰ 20,000 ਦੀ ਤਾਂ 15 ਦੀ ਕੱਟੀ ਹੈਗੀ ਆ ਟੌਰਾਂ ਨਾਲ ਯਾਰ।
ਹਾਂ
ਹੈਂ 15 ਕੱਲੀ ਕੱਟੀ ਵੇਚਣੀ ਹੋਵੇ 20,000 ਦੀ ਵਿਕ ਜੂਗੀ ਬਾਈ।
ਹਾਂਜੀ ਹਾਂਜੀ ਹਾਂਜੀ, ਵਿਕ ਜੂ।
ਕੱਢੀ ਇਹਨੂੰ ਮਾੜਾ ਜਿਹਾ ਕੱਟੀ ਵਿਖਾਈਏ ਪ੍ਰੋਪਰ ਕਰ ਦਿੰਦਾ। 8 ਕਿਲੋ ਦੁੱਧ ਵੀ ਆ ਮੈਂ ਥੱਲੇ ਹੈ।
ਪੂਰਾ ਨੈਟ 8 ਕਿਲੋ ਹੈ ਜੀ।
ਲੈ ਬਈ, ਵਾਕਈ ਯਾਰ ਕੱਟੀ ਬੜੀ ਚੰਗੀ ਆ ਯਾਰ।
ਆ ਝੋਲੀ ਦਿਖਾ ਦੇ ਕੱਟੀ,
ਬਾਬਾ ਵੇਖ ਲਈਏ।
ਆ ਜਾ।
ਤੇ ਇਹ 80,000 ਦੀ ਤੇ ਚਵਾ ਚੋਦੇ ਮਾੜੀ ਜੀ ਫਿਰ।
ਹਾਂ, ਚੋ ਦੇਣਾ ਬਾਈ।
ਲੈ ਜੀ ਮਿੱਤਰੋ, ਇਸ ਤਰ੍ਹਾਂ ਇਹਨੂੰ ਪਾੜਾ ਪਾ ਕੇ ਪਾਈ ਐ ਬਹਿ ਜਾਂਦਾ ਥੱਲੇ ਤੇ ਐਂ ਇਹ ਮਿਲ ਪੈਂਦੀ ਆ ਕਰਮ ਵਾਲੀ ਕੋਈ ਕੱਟੀ ਛੱਡਣ ਦੀ।
ਆ ਕੱਟੀ ਇਹਦੀ ਆ ਖੜੀ ਦੇਖ ਲਓ।
ਕੱਟੀ ਇਹਦੀ ਆ ਖੜੀ ਆ, ਵੇਖ ਲਓ, ਇਹਨੂੰ ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ। ਆ ਗਈ ਹੈ ਨਾ,
ਬਸ 2 ਮਿੰਟ ਜੀ ਆ ਜਾਂਦੀ ਆ।
ਬੜਾ ਛੇਤਾ ਪਸਮਾ ਕੀਤਾ ਯਾਰ, ਹਨਾ ਬਾਈ? ਮੈਂ ਤੁਹਾਨੂੰ ਚਵਾ ਵੀ ਇਹਦਾ ਵਿਖਾਈ ਦਿੰਦਾ ਬਾਈ ਹੁਣ ਤਾਂ ਹੀ। ਜੱਟ ਤੇ ਕਿੱਲੇ ਗਏ। 9 ਵਜੇ ਵੀਡੀਓ ਬਣਾ ਰਹੇ ਆ ਅਸੀਂ ਸਵੇਰ ਦੇ ਟਾਈਮ ਹੀ ਬਾਈ।
ਆਪੇ ਲੱਗਦੇ ਥਾਂ ਚੋਣ ਲੱਗਾ ਬਈ।
ਹਾਂ, ਚੋਦੇ।
ਚਵਾਈ ਵੇਖ ਕਿੰਨੀ ਸਾਫ਼ ਤੇ ਪੋਲੀ ਬਹੁਤ ਆ।
ਮਗਰਲੇ ਚੋਦੇ ਹੁਣ ਬਾਈ। ਬਸ ਠੀਕ ਹੈ। ਰਮੀ ਬਾਈ, ਨੰਬਰ ਕਿੰਨਾ ਸੀ ਆਪਣਾ?
97810
97810 69724, 97810।
69724। ਆ ਬਸ 1 ਮਿੰਟ ਆ ਬਣਾਈ ਦੇ ਵੀਡੀਓ ਸਾਰੀ ਚੋ ਕੇ ਵਿਖਾਇਆ, 1 ਮਿੰਟ ਦੀ ਚੋਈ ਇਹਨੇ, ਨਾਲੇ ਦੁੱਧ ਪਤਾ ਲੱਗ ਜੂ। 2 ਮਿੰਟ ਹੀ ਹੋਏ ਆ ਮੇਰੇ ਹਿਸਾਬ ਨਾਲ, 2 ਮਿੰਟਾਂ 'ਚ ਬਸ।
ਕਰਤੀ ਬਾਲਟੀ ਤਾਂ ਹੈ।
ਥੋੜਾ ਲੇਟ ਆ ਆਪਾਂ ਚੋਈ, ਮੰਨ ਲਓ ਪੌਣੇ 7 ਕੁ ਵਜੇ ਚੋਈ ਦੀਆਂ, ਸੁਬਾਹ ਆ 9 ਵੱਜ ਗਏ ਹੁਣ।
97810 69724।
69724।
ਸ਼ੁਕਰੀਆ ਦੋਸਤੋ। ਬਾਲਟੀ ਤਾਂ ਆ ਗਈ ਆ, ਵਿਖਾ ਦਿੰਦਾ ਤੁਹਾਨੂੰ ਮੈਂ। ਆਹ ਲਓ ਦੇਖੋ, ਆਹ ਇਹਦੀ ਚਵਾਈ ਆ ਕਰਮ ਵਾਲੀ ਦੀ, ਸਾਰੀ ਕਰਾਤੀ ਮੈਂ ਵਿੱਚ ਹੀ। ਠੀਕ ਹੈ ਜੀ, ਓਕੇ।